ਬੀਤੇ ਦਿਨੀ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮrao ਅੰbedkar ਜੀ ਉੱਪਰ ਕੀਤੀ ਗਈ ਟਿੱਪਣੀ ਨੂੰ ਲੈ ਕੇ ਪੂਰੇ ਦੇਸ਼ ਭਰ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਜਿਸ ਦੇ ਸਬੰਧ ਵਿੱਚ ਬਲਾ ਕਾਂਗਰਸ ਫਗਵਾੜਾ ਵੱਲੋਂ ਵਿਧਾਇਕ ਬਲਵਿੰਦਰ ਸਿੰਘ ਢਾਲੀਵਾਲ ਦੀ ਅਗਵਾਈ ਵਿੱਚ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਜੋ ਕਿ ਰੈਸ ਹਾਊਸ ਫਗਵਾੜਾ ਤੋਂ ਸ਼ੁਰੂ ਹੋਇਆ ਰੋਸ ਪ੍ਰਦਰਸ਼ਨ ਦੌਰਾਨ ਭਾਜਪਾ ਸਰਕਾਰ ਬੁਰਦਾਵਾ ਦੇ ਨਾਅਰੇ ਵੀ ਲਗਾਏ ਗਏ ਅਤੇ ਪਾਰਟੀ ਵਰਕਰਾਂ ਨੇ ਹੱਥਾਂ ਵਿੱਚ ਤਖਤੀਆਂ ਫੜ ਭਾਜਪਾ ਖਿਲਾਫ ਪ੍ਰਦਰਸ਼ਨ ਕਰਦੇ ਆ ਭਾਜਪਾ ਨੇਤਾ ਅਮਿਤ ਸ਼ਾਹ ਨੂੰ ਮਾਫੀ ਮੰਗਨ ਅਤੇ ਅਹੁਦੇ ਤੋਂ ਅਸਤੀਫਾ ਦੇਣ ਦੀ ਮੰਗ ਕੀਤੀ ਇਹ ਰੋਸ ਪ੍ਰਦਰਸ਼ਨ ਰੈਸਟੌਰਟ ਤੋਂ ਸ਼ੁਰੂ ਹੋ ਕੇ ਹਰਗੋਬਿੰਦਨਗਰ ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਦਕਰ ਜੀ ਦੇ ਬੁੱਤ ਕੋਲ ਸਮਾਪਤ ਹੋਇਆ ਰੋਸ ਪ੍ਰਦਰਸ਼ਨ ਤੋਂ ਬਾਅਦ ਪਾਰਟੀ ਵਰਕਰਾਂ ਨੇ ਡਾਕਟਰ ਭੀਮਰਾਓ ਅੰਬੇਦਕਰ ਜੀ ਦਾ ਸਤਿਕਾਰ ਕਰਦਿਆਂ ਬਾਬਾ ਸਾਹਿਬ ਜੀ ਦੇ ਬੁੱਤ ਤੇ ਫੁੱਲ ਮਾਲਾ ਮ ਅਰਪਿਤ ਕੀਤੀਆਂ ਮੀਡੀਆ ਨਾਲ ਗੱਲਬਾਤ ਕਰਦੇ ਆ ਵਕਫਾ ਵਕ ਬੁਲਾ ਰਹਿਆਂ ਤੋਂ ਇਲਾਵਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਕਿਹਾ ਕਿ ਭਾਜਪਾ ਨੇਤਾ ਅਮਿਤ ਸ਼ਾਹ ਨੇ ਜੋ ਵਿਵਾਦਿਤ ਟਿੱਪਣੀ ਕੀਤੀ ਹੈ ਉਸ ਨਾਲ ਦਲਿਤ ਸਮਾਜ ਦੇ ਹਿਰਦੇ ਵਲੁੰਦਰੇ ਗਏ ਹਨ ਜੋ ਕਿ ਕਦੇ ਬਰਦਾਸ਼ਤ ਨਹੀਂ ਕਰ ਸਕਦੇ ਉਹਨਾਂ ਕਿਹਾ ਕਿ ਅਮਿਤ ਸ਼ਾ ਮਾਫੀ ਮੰਗਨ ਅਤੇ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਨਹੀਂ ਤਾਂ ਇਹ ਸੰਘਰਸ਼ ਇਸੇ ਤਰ੍ਹਾਂ ਹੀ ਜਾਰੀ ਰਹੇਗਾ ਫਗਵਾੜਾ ਤੋਂ ਨਵਰੰਗ ਟੀਵੀ ਲਈ ਯਾ ਸ਼ਰਮਾ ਦੀ ਰਿਪੋਰਟ ਸਾਰੇ ਜਾਣਦੇ ਹੈਗੇ ਸਾਡੇ ਦੇਸ਼ ਨੂੰ ਆਜ਼ਾਦ ਹੋਏ 75 ਸਾਲ ਤੋਂ ਉਪਰ ਦਾ ਸਮਾਂ ਹੋ ਗਿਆ ਹੈਗਾ ਪਰ ਅੱਜ ਦੇਖੇ ਤਾਂ ਸਾਰੇ ਦੇਸ਼ ਵਿੱਚ ਅੱਜ ਭਾਜਪਾ ਸਰਕਾਰ ਵੱਲੋਂ ਜੋ ਕਿ ਕੇਂਦਰ ਵਿੱਚ ਪਿਛਲੇ ਲਗਭਗ 12-13 ਸਾਲ ਤੋਂ ਇੱਥੇ ਇੱਥੇ ਪਾਵਰ ਵਿੱਚ ਹੈਗੀ ਹੈ ਉਦੋਂ ਤੋਂ ਦੇਖੀਏ ਤਾਂ ਆਪਾਂ ਜਿਹੜੇ ਸਾਡੇ ਸੰਵਿਧਾਨ ਦਾ ਜਿਹੜਾ ਹੈਗਾ ਕੋਰ ਉਲੰਘਣਾ ਹੋ ਰਹੀ ਹੈਗੀ ਹਰ ਖੇਤਰ ਵਿੱਚ ਇਸ ਸੰਵਿਧਾਨ ਸਦਕਾ ਹੀ ਜੋ ਕਿ ਸਾਨੂੰ ਸਾਡੇ ਬਹੁਤ ਹੀ ਪੂਜਨੀਏ ਵੀ ਬਨਾਰਵ ਮੇਰਤ ਸਾਹਿਬ ਜੀ ਵੱਲੋਂ ਜਿਹੜਾ ਸਾਨੂੰ ਦਿਨ ਦਿੱਤੀ ਗਈ ਸੀਗੀ ਔਰ ਜਿਸ ਸਦਕਾ ਅੱਜ ਸਾਡਾ ਦੇਸ਼ ਜੋ ਬੁਲੰਦੀਆਂ ਦੇ ਕੰਚਾ ਹੈਗਾ ਉਹ ਸੰਵਿਧਾਨ ਦੇ ਕਰਕੇ ਹੋਇਆ ਹੈਗਾ ਅੱਜ ਸਾਡੇ ਦੇਸ਼ ਵਿੱਚ ਹਰ ਜਿਹੜਾ ਵਰਗ ਹੈਗਾ ਇੱਕ ਦੂਜੇ ਨਾਲ ਮਿਲ ਕੇ ਚੱਲਦਾ ਕਿਉਂਕਿ ਸਾਰਿਆਂ ਨੂੰ ਜਿਹੜੇ ਫੰਡਮੈਂਟਲ ਰਾਈਟਸ ਜਿਹੜੇ ਹੈਗੇ ਸਾਨੂੰ ਕੋ ਸਾਰਿਆਂ ਨੂੰ ਮਿਲੇ ਹੈਗੇ ਅੱਜ ਅਸੀਂ ਦੇਖੀ ਜਦੋਂ ਦੀ ਭਾਜਪਾ ਸਰਕਾਰ ਬਣੀ ਹੈਗੀ ਆ ਇਹਨਾਂ ਨੇ ਹਰ ਬੇਸ਼ੱਕ ਕਿਸੇ ਵੀ ਆਪਾ ਫੀਲਡ ਨੂੰ ਲਈ ਕਿਸੇ ਵਰਗ ਨੂੰ ਲਈ ਇਹਨਾਂ ਨੇ ਸੰਵਿਧਾਨ ਦੀ ਉਲੰਘਣਾ ਕੀਤੀ ਹੈਗੀ ਤੇ ਅੱਜ ਜਿਹੜਾ ਸਾਡਾ ਸੰਵਿਧਾਨ ਹੈਗਾ ਉਹ ਬਹੁਤ ਖਤਰੇ ਵਿੱਚ ਹੈਗਾ ਸਾਡੇ ਪਿੱਛੇ ਲਾਈਏ ਤਾਂ ਇਹ ਸੰਵਧਾਨ ਦੀ ਖਤਰ ਜਿੱਥੇ ਅੱਜ ਸਾਡਾ ਸਾਰਾ ਦੇਸ਼ ਕਾਂਗਰਸ ਪਾਰਟੀ ਦੇ ਸਦਕਾ ਜਿਹੜਾ ਇੱਕ ਜੁੱਟ ਹੋਇਆ ਹੈਗਾ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਰਾਹੁਲ ਗਾਂਧੀ ਜੀ ਵੱਲੋਂ ਸਾਡੇ ਇਹ ਜਿੱਥੇ ਨਾਅਰਾ ਦਿੱਤਾ ਗਿਆ ਕਿ ਅੱਜ ਜੈ ਬਾਪੂ ਜਿਨ੍ਹਾਂ ਨੇ ਕਿ ਸਾਡੇ ਮਹਾਤਮਾ ਗਾਂਧੀ ਜੀ ਨੇ ਜਿੰਨਾ ਨੇ ਕਿ ਸਾਡੇ ਜਿਹੜਾ ਜਿੰਨੇ ਦੇਸ਼ ਦੀ ਜਿਹੜੀ ਸਾਡੇ ਅੰਗਰੇਜ਼ਾਂ ਦੇ ਖਿਲਾਫ ਲੜਾਈ ਸੀਗੀ ਉਹਨੂੰ ਉਹਦੇ ਲੱਖੇ ਸਾਡੇ ਦੇਸ਼ ਨੂੰ ਆਜ਼ਾਦੀ ਦਵਾਈ ਇਸ ਕਰਕੇ ਅੱਜ ਜੇਕਰ ਅਸੀਂ ਉਹਨਾਂ ਨੂੰ ਪੁੱਲਗੇ ਹੈਗੇ ਤਾਂ ਅੱਜ ਸਾਡੇ ਦੇਸ਼ ਨੂੰ ਖੁਸ਼ਹਾਲ ਰਹਿਗਾ ਇਸ ਕਰਕੇ ਅੱਜ ਸਾਡਾ ਸਾਰਿਆਂ ਦਾ ਫਰਕ ਬੰਦਾ ਹੈ ਕਿ ਅਸੀਂ ਅੱਜ ਜਿਹੜਾ ਹੈਗਾ ਆਪਣੇ ਸੰਵਿਧਾਨ ਦੀ ਰੱਖਿਆ ਕਰੀਏ ਔਰ ਜੇਕਰ ਅਸੀਂ ਸੰਵਿਧਾਨ ਦੀ ਰੱਖਿਆ ਕਰਾਂਗੇ ਰੇ ਦੇ ਵਾਸਤੇ ਕੋਈ ਵੀ ਕੁਰਬਾਨੀ ਦੇਣ ਨੂੰ ਤਿਆਰ ਰਹਾਂਗੇ ਤਾਂ ਸੀ ਜਿਹੜਾ ਹੈਗਾ ਅਪ ਵਿਦੇਸ਼ ਨੂੰ ਅੱਗੇ ਬਲੰਦੀਆਂ ਵਿੱਚ ਲੈ ਜਾਵਾਂਗੇ ਨਹੀਂ ਤਾਂ ਫਿਰ ਪੁਰਾਣੇ ਸਮੇਂ ਵਾਂਗੂ ਸਹੀ ਫੇਰ ਉਸੇ ਗੁਲਾਮੀ ਦੇ ਜੰਜੀਰੇ ਵਿੱਚ ਅੱਜ ਮਰਨ ਦਿੱਸ ਕਰਕੇ ਅੱਜ ਕਾਂਗਰਸ ਪਾਰਟੀ ਵੱਲੋਂ ਸਾਰੇ ਹੀ ਸਾਡੇ ਨਾਜਾ ਬਦਜਾ ਜਿੰਨੇ ਸਭ ਜਿੰਨੇ ਐਮਸੀ ਸਾਹਿਬਾਨ ਹੈਗੇ ਬਲੌਕ ਸੰਪਤੀ ਮੈਂਬਰ ਜ਼ਿਲ੍ਹਾ ਪ੍ਰਸ਼ਾਸਨ ਮੈਂਬਰ ਪੰਜ ਸੌ ਪੰਜ ਪਾਰਟਿੰਡ ਦੇ ਜਿੰਨੇ ਵੀ ਸਾਡੇ ਪਿੰਡਾਂ ਤੋਂ ਅਤੇ ਸ਼ਹਿਰ ਵਿੱਚੋਂ ਜਿਹੜੇ ਹੈਗੇ ਜਿੰਨੇ ਬਤਨ ਤੇ ਸੱਜਣ ਆਏ ਨੇ ਔਰ ਖਾਸ ਕਰਕੇ ਮਹਿਲਾ ਬਿੰਗ ਅਤੇ ਹੋਰ ਬਾਕੀ ਜਿੰਨੇ ਵੀ ਸਾਡੇ ਯੂਥ ਦੇ ਹੈਗੇ ਨੇ ਬਾਕੀ ਸਾਰੇ ਜਿਹੜੇ ਬਿੰਗ ਸੰਘੇ ਨੇ OBC ਹੈਗਾ ਸਾਰੇ ਰਲ ਕੇ ਜਿਹੜਾ ਹੈਗਾ ਅੱਜ ਇਸ ਫਗਵਾੜੇ ਵਿੱਚ ਅਸੀਂ ਜਿਹੜੀ ਆਵਾਜ਼ ਉਠਾਣ ਕਰਦੇ ਜਾ ਰਹੇ ਹਾਂ ਕਿ ਜੇਕਰ ਅਸੀਂ ਆਪਣੇ ਆਪ ਨੂੰ ਦੇਸ਼ ਨੂੰ ਅੱਗੇ ਲੈ ਕੇ ਜਾਣਾ ਤਾਂ ਸੰਵਿਧਾਨ ਦੀ ਰੱਖਿਆ ਕਰਨਾ ਪੈਗੀ ਸਵਿਧਾਨ ਅਨੁਸਾਰਨ ਕਰਨਾ ਪੈਗਾ ਤੇ ਕੋਈ ਮੈਂ ਸਾਰੇ ਹੀ ਵਰਕਰ ਸਾਹਿਬਾਨ ਦੇ ਇੱਥੇ ਆਉਣ ਤੇ ਧੰਨਵਾਦ ਵੀ ਕਰਦਾ ਔਰ ਨਾਲ ਹੀ ਉਮੀਦ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਸਾਰੇ ਹੀ ਆਪਣੇ ਫੁਗੜਾ ਵਾਸੀਆਂ ਨੂੰ ਇਸ ਵਾਸਤੇ ਜਾਗਰੂਕ ਕਰਦੇ ਨਾ ਮੈਂ ਕਿਸੀ ਸੰਬੰਧ ਨੂੰ ਫਿਰ ਆਪਣੇ ਜੋ ਮਾਨਸਿਕਾ ਸਟਾਪ ਪਹਿਲਾਂ ਅਸੀਂ ਡੇਰੇ ਸੀ ਉਸੇ ਤਰੀਕਾ ਬਰਕਰਾਰ ਰੱਖੀ ਹੈ